ਹੁਣ ਜੇਕਰ ਇਸ ਤਰੀਕੇ ਦੇ ਨਾਲ ਵਿਆਹ ਕਰਵਾਇਆ ਤਾਂ ਮਿਲਣਗੇ ਪੂਰੇ ਦਸ ਲੱਖ ਰੁਪਏ। ਜਾਣੋ ਕਿਹਨਾਂ ਨੂੰ ਇਹ ਲਾਭ ਮਿਲ ਸਕਦਾ ਹੈ। ਜੋੜਿਆਂ ਨੂੰ ਕੁਝ ਕੁ ਸ਼ਰਤਾਂ ਮੰਨਣੀਆਂ ਪੈਣਗੀਆਂ ਤੇ ਇਸ ਸ਼ਰਤ ਨੂੰ ਮੰਨਣ ਤੋਂ ਬਾਅਦ ਦੋਵਾਂ ਨੂੰ ਪੰਜ ਪੰਜ ਲੱਖ ਰੁਪਏ ਮਿਲ ਜਾਣਗੇ ਅਤੇ ਦੋਵੇਂ ਮਾਲਾਮਾਲ ਹੋ ਜਾਣਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਦੱਸ ਦਈਏ ਕਿ ਇੱਕ ਸਕੀਮ ਚਲਾਈ ਗਈ ਹੈ ਜਿਸ ਦੇ ਤਹਿਤ ਜਿਹੜੇ ਨਵੇਂ ਨਵੇਂ ਵਿਆਹੇ ਜੋੜੇ ਨੇ ਉਹਨਾਂ ਨੂੰ ਦਸ ਲੱਖ ਰੁਪਏ ਜਿਹੜੀ ਰਾਸ਼ੀ ਹੈ ਉਹ ਮਿਲ ਸਕਦੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਜੋੜਿਆਂ ਨੂੰ ਕੁਝ ਕੁ ਸ਼ਰਤਾਂ ਸ਼ਰਤਾਂ ਜਿਹੜੀਆਂ ਨੇ ਪਹਿਲਾਂ ਮੰਨਣੀਆਂ ਪੈਣਗੀਆਂ। ਪਹਿਲਾਂ ਸ਼ਰਤਾਂ ਦੱਸ ਦਿੰਦੇ ਹਾਂ ਕਿ ਸ਼ਰਤ ਕੀ ਹੈ। ਸ਼ਰਤਾਂ ਤੇ ਇਹ ਨੇ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਜੇਕਰ ਪੈਸੇ ਲੈਣੇ ਨੇ ਤੇ ਤੁਹਾਨੂੰ ਇੱਕ ਵਿਆਹ ਦੇ ਇੱਕ ਮਹੀਨੇ ਦੇ ਅੰਦਰ ਅੰਦਰ ਜੋ ਹੈ ਉਹ ਐਪਲੀਕੇਸ਼ਨ ਫਾਰਮ ਜਿਹੜਾ ਹੈ ਉਹ ਭਰਨਾ ਪਵੇਗਾ ਅਤੇ ਆਵੇਦਨ ਜਿਹੜਾ ਹੈ ਉਹ ਕਰਨਾ ਪਵੇਗਾ। ਨਾਲ ਦੀ ਨਾਲ ਇਸ ਜੋੜੇ ਦੀ ਜਿਹੜੀ ਇਨਕਮ ਹੈ ਸਾਲ ਦੀ, ਉਹ ਢਾਈ ਲੱਖ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤੀਸਰੀ ਸ਼ਰਤ ਇਹ ਹੈ ਕਿ ਜਿਹੜਾ ਪ੍ਰਮਾਣ ਪੱਤਰ ਤੁਸੀਂ ਬਣਾਉਣਾ ਹੈ ਉਹ ਕਿਸੇ ਨਾ ਕਿਸੇ ਅਧਿਕਾਰੀ ਤੋਂ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਸੋ ਆਹ ਕੁਝ ਕੁ ਤਿੰਨ ਚਾਰ ਸ਼ਰਤਾਂ ਨੇ, ਇਹਨਾਂ ਸ਼ਰਤਾਂ ਨੂੰ ਮੰਨ ਕੇ ਜਿਹੜਾ ਹੈ ਉਹ ਪੈਸੇ ਜਿਹੜੇ ਨੇ ਉਹ ਮਿਲ ਸਕਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਹੈ ਕੀ ਪੂਰਾ ਮਾਮਲਾ। ਦਰਅਸਲ ਰਾਜਸਥਾਨ ਸਰਕਾਰ ਨੇ ਸਮਾਜਿਕ ਭੇਦਭਾਵ ਨੂੰ ਅਤੇ ਜਾਤੀਗਤ ਉੱਚ ਊਚ ਨੀਚ ਨੂੰ ਜੋ ਹੈ ਖਤਮ ਕਰਨ ਦੇ ਲਈ ਇਹ ਇੱਕ ਸਕੀਮ ਚਲਾਈ ਹੋਈ ਹੈ। ਰਾਜਸਥਾਨ ਰਾਜਸਥਾਨ ਸਰਕਾਰ ਦੁਆਰਾ ਅੰਤਰਜਾਤੀ ਵਿਵਾਹ ਨੂੰ ਵਧਾਵਾ ਦੇਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਮਤਲਬ ਕਿ ਜੇਕਰ ਤੁਸੀਂ ਇੰਟਰਕਾਸਟ ਮੈਰਿਜ ਕਰਦੇ ਹੋ ਤੇ ਤੁਹਾਨੂੰ ਇਹ ਪੈਸੇ ਮਿਲ ਸਕਦੇ ਨੇ। ਇਸ ਯੋਜਨਾ ਦਾ ਉਦੇਸ਼ ਜਿਹੜਾ ਹੈ ਉਹ ਇੰਟਰਕਾਸਟ ਮੈਰਿਜ ਨੂੰ ਵਧਾਵਾ ਦੇਣਾ ਹੈ ਤਾਂ ਕਿ ਉਸ ਨੂੰ ਵਧਾਵਾ ਮਿਲੇ ਤੇ ਲੋਕ ਜਿਹੜੇ ਨੇ ਉਹ ਦਸ ਲੱਖ ਰੁਪਏ ਦੇ ਲਈ ਅਜਿਹਾ ਵਿਆਹ ਕਰਵਾਉਣ। ਇਸ ਯੋਜਨਾ ਦੀ ਸ਼ੁਰੂਆਤ ਸਰਕਾਰ ਦੁਆਰਾ ਪੰਜ ਲੱਖ ਰੁਪਏ ਦੀ ਸਹਾਇਤਾ ਦੇ ਨਾਲ ਕੀਤੀ ਜਾਂਦੀ ਸੀ, ਹੁਣ ਦੋ ਗੁਣਾ ਕਰ ਦਿੱਤੀ ਗਈ ਹੈ, ਦਸ ਲੱਖ ਰੁਪਏ ਇਸ ਰਾਸ਼ੀ ਨੂੰ ਕਰ ਦਿੱਤਾ ਗਿਆ ਹੈ। ਹੁਣ ਤੱਕ ਦੋ ਸੌ ਜੋੜੇ ਇਸ ਯੋਜਨਾ ਦਾ ਲਾਭ ਲੈ ਚੁੱਕੇ ਨੇ, ਜਿਸ ਦੇ ਵਿੱਚ ਲਗਭਗ ਵੀਹ ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਹਨ। ਹਾਲਾਂਕਿ ਇਸ ਯੋਜਨਾ ਦਾ ਲਾਭ ਲੈਣ ਦੇ ਲਈ ਕੁਝ ਸ਼ਰਤਾਂ ਵੀ ਜਿਹੜੀਆਂ ਨੇ ਉਹ ਮੰਨਣੀਆਂ ਪੈਂਦੀਆਂ ਨੇ, ਜੋ ਕਿ ਮੈਂ ਤੁਹਾਨੂੰ ਸ਼ਰਤਾਂ ਜਿਹੜੀਆਂ ਨੇ ਉਹ ਦੱਸੀਆਂ ਨੇ। ਦੱਸ ਦਈਏ ਕਿ ਇਹ ਜਿਹੜਾ ਇਹ ਜਿਹੜੀ ਜਿਹੜਾ ਯੋਜਨਾ ਹੈ ਉਹ ਜ਼ਿਆਦਾਤਰ ਜਿਹੜੇ ਇੰਟਰਕਾਸਟ ਮੈਰਿਜ ਨੇ ਉਹਨਾਂ ਦੇ ਲਈ ਕੀਤੀ ਜਾਂਦੀ ਹੈ ਤਾਂ ਕਿ ਉਹ ਵਧਾਵਾ ਮਿਲ ਸਕੇ। ਸੋ ਇਹ ਰਾਜਸਥਾਨ ਦੇ ਵਿੱਚ ਇਹ ਸਕੀਮ ਚਲਾਈ ਜਾ ਰਹੀ ਹੈ। ਰਾਜ ਸਰਕਾਰ ਸਿਰਫ ਅੰਤਰਜਾਤੀ ਵਿਵਾਹ ਹੀ ਨਹੀਂ ਬਲਕਿ ਜਿਹੜੇ ਵਿਆਹ ਦੇ ਵਿੱਚ ਫਜ਼ੂਲ ਖਰਚੇ, ਦਹੇਜ ਪ੍ਰਥਾ ਤੇ ਬਾਲ ਵਿਵਾਹ ਵਰਗੀ ਸਮੱਸਿਆਵਾਂ ਦੇ ਨਾਲ ਵੀ ਨਿਪਟਣਾ ਚਾਹੁੰਦੀ ਹੈ। ਇਸ ਦੇ ਲਈ ਮੁੱਖ ਮੰਤਰੀ ਸਾਮੂਹਿਕ ਵਿਵਾਹ ਅਨੁਦਾਨ ਯੋਜਨਾ ਚਲਾਈ ਜਾ ਰਹੀ ਹੈ। ਇਸ ਦੇ ਤਹਿਤ ਜੋ ਹੈ ਸਮੂਹਿਕ ਵਿਆਹ ਵੀ ਜਿਹੜੇ ਨੇ ਉਹ ਕਰਵਾਏ ਜਾਂਦੇ ਨੇ ਅਤੇ ਦਸ ਲੱਖ ਰੁਪਏ ਤੱਕ ਦੇ ਆਰਥਿਕ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਇਸ ਯੋਜਨਾ ਦੇ ਮਾਧਿਅਮ ਦੇ ਨਾਲ ਰਾਜਸਥਾਨ ਸਰਕਾਰ ਸਮਾਜਿਕ ਸਰਸਤਾ ਅਤੇ ਹੋਰ ਵੀ ਬਹੁਤ ਸਾਰੀਆਂ ਕਠਿਨਾਈਆਂ ਜਿਹੜੀਆਂ ਆਉਂਦੀਆਂ ਨੇ ਉਸ ਨੂੰ ਦੂਰ ਕਰਦੀ ਹੈ। ਸੋ ਤੁਸੀਂ ਰਾਜਸਥਾਨ ਸਰਕਾਰ ਦੇ ਵੱਲੋਂ ਜੋ ਇਹ ਫੈਸਲਾ ਕੀਤਾ ਗਿਆ ਇਸ ਨੂੰ ਕਿਵੇਂ ਮੰਨਦੇ ਹੋ, ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।